ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਨਗਰ ਵਾਸੀ ਸਾਧ ਸੰਗਤ ਜੀ, ਆਪ ਜੀਆਂ ਦੇ ਚਰਨਾਂ ਵਿੱਚ ਇੱਕ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਕਿ ਛੱਪੜ ਦਾ ਪਾਣੀ ਬਹੁਤ ਜ਼ਿਆਦਾ ਓਵਰਫਲੋ ਹੋ ਚੁੱਕਾ ਹੈ, ਸੋ ਨਗਰ ਵਾਸੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਘਰਾਂ ਵਿੱਚ ਮੋਟਰਾਂ ਲੱਗੀਆਂ ਹੋਈਆਂ ਹਨ, ਉਹਨਾਂ ਨੂੰ ਘੱਟ ਤੋਂ ਘੱਟ ਚਲਾਉਣ ਦੀ ਕਿਰਪਾਲਤਾ ਕਰੋ, ਤਾਂ ਜੋ ਪਾਣੀ ਬਹੁਤ ਜ਼ਿਆਦਾ ਓਵਰਫਲੋ ਹੋ ਕੇ ਫਸਲਾਂ ਵਿੱਚ ਅਤੇ ਸੜਕਾਂ ਦੇ ਉੱਤੇ ਚੱਲ ਰਿਹਾ ਹੈ, ਉਸ ਦਾ ਕੁਝ ਲੈਵਲ ਜੋ ਆ ਉਹ ਹੇਠਾਂ ਹੋ ਸਕੇ। ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਵੀ ਘਰਾਂ ਦਾ ਪਾਣੀ ਜੋ ਸਕੂਲ ਦੇ ਲਾਗੇ ਛੱਪੜ ਹੈ ਇਸ ਵਿੱਚ ਆਉਂਦਾ ਹੈ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਘਰਾਂ ਵਿੱਚ ਮੋਟਰਾਂ ਲੱਗੀਆਂ ਹੋਈਆਂ ਹਨ, ਉਹਨਾਂ ਨੂੰ ਬਹੁਤ ਹੀ ਸੰਕੋਚ ਕਰਕੇ, ਤਾਂ ਜੋ ਜ਼ਿਆਦਾ ਪਾਣੀ ਛੱਪੜ ਵਿੱਚ ਨਾ ਆ ਸਕੇ ਅਤੇ ਜੋ ਓਵਰਫਲੋ ਬਹੁਤ ਜ਼ਿਆਦਾ ਹੋਇਆ ਹੈ ਉਸ ਦਾ ਲੈਵਲ ਕੁਝ ਹੇਠਾਂ ਹੋ ਸਕੇ। ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਾਣੀ ਛੱਪੜ ਦਾ ਬਾਹਰ ਨਿਕਾਸ ਹੋਣਾ ਚਾਹੀਦਾ। ਸਾਡੇ ਇੱਥੋਂ ਛੇ ਸੱਤ ਕਿਲੋ ਅ, ਕਿੱਲੇ, ਅੱਧਾ ਕਿਲੋਮੀਟਰ ਪੈਂਦਾ ਵਾ ਡਰੇਨ ਦਾ। ਡਰੇਨ 'ਚ ਪਾਣੀ ਚੱਲ ਜੇ ਤੇ ਸਾਡੀ ਪ੍ਰੋਬਲਮ ਜਿਹੜੀ ਹੱਲ ਹੋ ਜੇ। ਇੱਥੇ ਮੋਟਰ ਲੱਗ ਜੇ ਜਾਂ ਟਿਊਬਵੈੱਲ ਲੱਗ, ਇੰਜਣ ਲੱਗ ਜੇ, ਇੰਜਣ ਚੁੱਕ ਕੇ ਤੇ ਪਾਣੀ ਪਾਈਪਾਂ ਸੁੱਟੇ ਤੇ ਪੈਪ ਜਿਹੜੇ ਉਹ ਪਾਣੀ ਡਰੇਨ 'ਚ ਸੁੱਟ ਦੇਣ। ਹਾਂਜੀ।
ਇਹਦੇ ਨਾਲ ਹੋਰ ਇਸ ਤੋਂ ਇਲਾਵਾ ਕੋਈ ਮੁਸ਼ਕਲ ਆ?
ਹੋਰ ਚਲੋ ਲਗਭਗ ਚੱਲੀ ਜਾਂਦਾ, ਜ਼ਿਆਦਾ ਮੇਨ ਪ੍ਰੋਬਲਮ ਸਾਨੂੰ ਇਹ ਆ।
ਕੋਈ ਪਿੰਡ ਸਾਫ ਪਿੰਡ 'ਚ ਸਾਫ ਸਫਾਈ ਹੈ ਇਹਦੇ ਨਾਲ ਕਿ ਪਾਣੀ ਆ ਗਿਆ ਗਲੀਆਂ 'ਚ?
ਆਇਆ ਜੀ ਪਾਣੀ, ਹਾਂ, ਗਲੀਆਂ 'ਚ ਤੁਸੀਂ ਆਪ ਝਾਤੀ ਮਾਰ ਕੇ ਵੇਖ ਲਓ, ਸਾਰੇ ਪਾਣੀ ਖਲੋਤਾ ਗਲੀਆਂ 'ਚ।
ਕਹਿੰਦੇ ਕੈਂਸਰ ਵੀ ਆਈ ਹੈ ਤੁਹਾਡੇ ਪਿੰਡ?
ਹਾਂਜੀ, ਇੱਕ ਸਾਡੇ ਤੇ ਸਰ- ਸਾਬਕਾ ਸਰਪੰਚ ਸਾਹਿਬ ਦੀ ਡੈਥ ਹੋਈ, ਇੱਕ ਉਹਦੀ ਵਾਈਫ ਦੀ ਡੈਥ ਹੋਈ।
ਕਾਹਦੇ ਨਾਲ?
ਕੈਂਸਰ ਨਾਲ।
ਗੰਦੇ ਪਾਣੀ ਨਾਲ ਹੋਰ ਕੀ ਮੁਸ਼ਕਲ ਆ?
ਗੰਦੇ ਪਾਣੀ ਦੇ ਵੇਖੋ ਜੀ, ਹਮਕਾਰ ਬਹੁਤ ਆਉਂਦਾ, ਲਾਗੇ ਲਾਗੇ ਘਰਾਂ ਦੇ ਵਿੱਚ ਬਹਿਣਾ ਮੁਸ਼ਕਲ ਆ।
ਤੁਸੀਂ ਕਦੀ ਆਪਣੇ ਸਰਪੰਚ ਨੂੰ ਇਸ ਬਾਰੇ ਜਾਣਕਾਰੀ ਦਿੱਤੀ?
ਸਰਪੰਚ ਸਾਹਿਬ ਤੇ ਸਾਡੇ ਬਹੁਤ ਚੰਗੇ ਨੇ। ਹਾਂਜੀ, ਉਹਦੇ ਬਹੁਤ ਡੇਲੀ ਆਉਂਦੇ ਨੇ।
ਪਰ ਹੁਣ ਸਰਪੰਚ ਸਾਹਿਬ ਨੂੰ ਸਰਕਾਰ ਦੇ ਪੈਸੇ ਤੇ ਲਏ, ਕੋਈ ਡਿਵੈਲਪਮੈਂਟ ਦਾ ਕੰਮ ਕਰੇ ਤੇ ਫੇਰ ਹੀ ਸਰਪੰਚ ਸਾਹਿਬ ਕਰੇ। ਸਰਪੰਚ ਸਾਹਿਬ ਨੇ ਕੋਲੋਂ ਥੋੜ੍ਹਾ।
ਮੇਰਾ ਨਾਮ ਜੀ ਇੰਦਰਿਆਸ ਮਸੀਹ ਹੈ ਜੀ।
ਦਰਿਆ 'ਚ ਕੀ ਮੁਸ਼ਕਲ?
ਹਾਂ, ਨਾਲ ਹੀ ਮੈਂ ਪਿੰਡ ਦਾ ਮੌਜੂਦਾ ਮੈਂਬਰ ਸਾਹਿਬ ਹਾਂ ਜੀ। ਪਿੰਡ ਦੀਆਂ ਮੁਸ਼ਕਲਾਂ ਤੇ ਬਹੁਤ ਜ਼ਿਆਦਾ ਨੇ, ਪਰ ਸਭ ਤੋਂ ਜਿਹੜੀ ਵੱਡੀ ਮੁਸ਼ਕਲ ਸਾਡੇ ਇਸ ਜਗ੍ਹਾ ਤੇ ਪਾਣੀ ਦੀ ਮੁਸ਼ਕਲ ਆ ਕਿ ਜਿਹੜਾ ਸਾਡਾ ਪਾਣੀ ਹੈ ਇਹ ਬਹੁਤ ਹੀ ਜਿਹੜਾ ਛੱਪੜ ਦੇ ਵਿੱਚ ਇਕੱਠਾ ਹੋਇਆ ਹੈ, ਓਵਰਫਲੋ ਹੋ ਚੁੱਕਾ। ਸੋ ਇਹਦੇ ਕਰਕੇ ਬਹੁਤ ਹੀ ਦਿੱਕਤ ਵਾ, ਸੜਕ ਦੇ ਉੱਤੇ ਪਾਣੀ ਖਲੋਤਾ ਹੈ ਔਰ ਲਾਗੇ ਸਕੂਲ ਵੀ ਆ, ਜਦੋਂ ਬੱਚੇ ਇੱਥੇ ਆਉਂਦੇ ਨੇ ਤੇ ਬੱਚਿਆਂ ਨੂੰ ਬੜੀ ਪ੍ਰੋਬਲਮ ਖੜੀ ਹੁੰਦੀ ਹੈ। ਇਸ ਜਗ੍ਹਾ ਤੋਂ ਗੰਦਗੀ ਫੈਦਾ ਪੈਦਾ ਹੁੰਦੀ ਹੈ, ਮੱਛਰ ਦੁਆਰਾ ਕਈ ਪ੍ਰਕਾਰ ਦੀਆਂ ਬਿਮਾਰੀਆਂ ਵੀ, ਜਿੱਦਾਂ ਸਕਿਨ ਦੀ ਵੀ ਡਿਜੀਜ਼ ਪੈਦਾ ਹੋ ਰਹੀ ਆ। ਤੇ ਇਸ ਕਰਕੇ ਸਾਡਾ ਇਹ ਵਿਚਾਰ ਹੈ ਕਿ ਮਤਲਬ ਜਿਹੜਾ ਪਾਣੀ ਹੈ ਇਹਦਾ ਨਿਕਾਸ ਜਿਹੜਾ ਹੈ ਉਹਦੀ ਡਰੇਨ ਲਾਗੇ ਹੈ, ਪੰਜ ਸੱਤ ਕਿੱਲੇ ਤੋਂ ਦੂਰ ਹੈ, ਤੇ ਉਸ ਜਗ੍ਹਾ 'ਤੇ ਪਾਣੀ ਕੱਢ ਕੇ ਤੇ ਉਸ ਜਗ੍ਹਾ 'ਤੇ ਪੈਣਾ ਚਾਹੀਦਾ।
ਆਪ ਸਿੰਘ ਜੀ।
ਪ੍ਰਤਾਪ ਸਿੰਘ ਜੀ, ਕੀ ਮੁਸ਼ਕਲ ਆ ਤੁਹਾਡੇ ਘਰ ਬਿਲਕੁਲ ਗੁਆਂਢ?
ਕਾਰਨ ਵੀ ਪਾਣੀ ਗੰਦਾ ਵਾ ਤੇ ਘਰਾਂ ਦੇ ਵਿੱਚ ਮੱਛਰ ਗੰਦ ਤੇ ਸਾਰੇ ਕੋਈ ਇਨਫੈਕਸ਼ਨ, ਕਿਸੇ ਨੂੰ ਕੋਈ ਬਿਮਾਰੀ, ਕਿਸੇ ਨੂੰ ਕੋਈ ਬਿਮਾਰੀ, ਇਹ ਪਾਣੀ ਥੱਲੇ ਜਾਣ ਡਿਆ ਵਾ, ਇਹੋ ਮੋਟਰਾਂ 'ਚ ਪਾਣੀ ਮੁੜ ਕੇ ਆਉਂਦਾ ਵਾ। ਇਹਦੇ ਕਰਕੇ ਸਾਨੂੰ ਜ਼ਿਆਦਾ ਮੁਸ਼ਕਲ ਆ, ਪਾਣੀ ਕਿ ਨਿਕਾਸ ਨਹੀਂ ਗਾ। ਅਸੀਂ ਪੈਲੀ 'ਚ ਟੱਪ ਟੱਪ ਪੈਲੀ ਜਾਣ ਡਿਆ, ਸੜਕ ਟੁੱਟ ਗਈ ਤੇ ਵੇਖੋ ਤੁਸੀਂ ਆਹ ਤੁਹਾਡੇ ਸਾਹਮਣੇ ਹੀ ਆ ਕਿੱਦਾਂ ਸੜਕ ਮਸਾਂ ਬਣੀ ਕਿੰਨੇ ਚਿਰ ਬਾਅਦ ਤੇ ਫੇਰ ਟੁੱਟ ਗਈ ਹੈ। ਪਾਣੀ ਅੱਗੇ ਖਲੋਤਾ ਨਾਲਿਆਂ ਵਿੱਚ ਸਾਰੇ। ਤੇ ਸਾਨੂੰ ਤਾਂ ਇਹੋ ਹੀ ਆ, ਪਾਣੀ ਨਿਕਲਣਾ ਚਾਹੀਦਾ। ਆਹੋ, ਗੰਦੇ ਉਹ ਥੱਲੇ ਪਾਣੀ ਜਾਂਦਾ ਵਾ, ਕੁਝ ਭੜਾਸ ਪੈਂਦੀ, ਸਾਡੇ ਘਰ ਵਿੱਚ ਆ ਬਿਲਕੁਲ, ਤੁਸੀਂ ਵੈਸੇ ਫੋਟੋ ਖਿੱਚ ਕੇ ਵੇਖ ਲਓ ਨਾਲ ਹੀ ਕੰਢੇ ਦੇ, ਤੇ ਉਹਦੀ ਭੜਾਸ ਮੱਛਰ ਪੈਦਾ ਹੁੰਦਾ, ਬਿਮਾਰੀ ਸਾਹ ਅੰਦਰ ਜਾਂਦੇ ਆ, ਉਦੋਂ ਬਿਮਾਰੀ ਪੈਦਾ ਹੁੰਦੀ ਆ, ਸਾਰਾ ਇਨਫੈਕਸ਼ਨ ਆ ਜਿਵੇਂ। ਉੱਥੇ ਆਖਣਾ ਸਰਪੰਚ ਅੱਗੇ ਆਉਂਦੇ ਰਹੇ, ਉਹ ਵੇਖ ਕੇ ਚੱਲ ਜਾਂਦੇ ਰਹੇ, ਕੋਈ ਗੱਲਬਾਤ ਕਿਸੇ ਹੋਈ ਨਹੀਂ, ਪਾਣੀ ਤੇ ਕੱਢਿਆ ਨਹੀਂ ਕਿਸੇ ਨੇ ਵਿਕਾਸ। ਹਾਂ, ਪਹਿਲਾਂ ਤਾਂ।
ਸਿੰਘ, ਮੈਂ ਇਸ ਟਾਈਮ ਇਸ ਪਿੰਡ ਦਾ ਮੌਜੂਦਾ ਸਰਪੰਚ ਹਾਂ।
ਸਰਪੰਚ ਸਾਹਿਬ, ਸਾਰੇ ਪਿੰਡ ਖੜਾ ਵਾ ਇੱਥੇ ਤਕਰੀਬਨ, ਔਰ ਸਾਰਾ ਪਿੰਡ ਛੱਪੜ ਦੇ ਗੰਦੇ ਪਾਣੀ ਤੋਂ ਨਿਜਾਤ ਚਾਹੁੰਦਾ, ਕੀ ਕੀਤਾ ਗਿਆ ਤੁਹਾਡੇ ਵੱਲੋਂ ਸਾਡੀ ਸੁਣਦਾ?
ਹਾਂਜੀ।
ਨੰਗਾ ਸਾਰੇ ਗਲੀ ਉੱਤੋਂ ਜਾਂਦੇ ਨੇ ਵਿਚਾਰੇ, ਉਹ ਪਰਲੀ ਗਲੀ ਜਾਂਦੇ ਨੇ।
ਪਹਿਲਾਂ ਤਾਂ ਇਹ ਪਿੰਡ ਦਾ ਤਕਰੀਬਨ ਛੱਪੜ ਜਿਹੜਾ ਪੰਜਾਹ ਸਾਲ ਤੋਂ ਇਸੇ ਤਰ੍ਹਾਂ ਦਾ ਹੀ ਹੈ।
ਹੋ
ਪਹਿਲਾਂ ਹੋਰ ਸਰਕਾਰਾਂ ਆਈਆਂ, ਹੋਰ ਸਰਪੰਚ ਆਏ, ਉਹਨਾਂ ਇਸ ਛੱਪੜ ਬਾਰੇ ਕੁਝ ਨਹੀਂ ਸੋਚਿਆ। ਅਸੀਂ ਵੀ ਹੁਣ ਆਪਣੀ ਸਰਕਾਰ ਨੂੰ, ਆਪਣੇ ਐਮ ਐਲ ਏ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਸਾਨੂੰ ਇਸ ਦੇ ਵਾਸਤੇ ਕੋਈ ਫੰਡ ਦਿੱਤਾ ਜਾਵੇ। ਜੋ ਵੀ ਫੰਡ ਆਏਗਾ, ਅਸੀਂ ਇਸ ਪਾਣੀ ਦਾ ਜੋ ਨਿਕਾਸ ਆ, ਉਹ ਸਾਡੇ ਲਾਗੇ ਤਕਰੀਬਨ ਇੱਥੋਂ ਛੇ ਸੱਤ ਕਿੱਲੇ ਹਟਵੀਂ ਨਾਲੀ ਪੈਂਦੀ, ਸੇਮ ਨਾਲੀ ਪੈਂਦੀ ਆ, ਉਹਦੇ ਵਿੱਚ ਸੀਵਰੇਜ ਪਾ ਕੇ ਪਾਣੀ ਖੜਿਆ ਜਾਊਗਾ।
ਕਹਿੰਦੇ ਗਿਆ ਹੁਣ ਕਹਿ, ਹੁਣ ਬੋਲਦਾ ਹੀ ਨਹੀਂ ਤੂੰ ਜੋ ਕਹਿਣ ਡਿਆ ਅੱਗੇ। ਪਾਣੀ ਘਰਾਂ 'ਚ ਵੜ ਗਿਆ ਵਾ।
ਮੁਸ਼ਕਲਾਂ ਇੱਕ ਤਾਂ ਇਸ ਦੀ ਜਿਹੜੀ ਬ- ਬਦਬੂ ਬਹੁਤ ਜ਼ਿਆਦਾ ਫੈਲ ਰਹੀ ਆ। ਪਿੰਡ ਦੀਆਂ ਤਕਰੀਬਨ ਜਿਹੜੀਆਂ ਪੱਕੀਆਂ ਗਲੀਆਂ, ਉਹਨਾਂ ਦੇ ਵਿੱਚ ਪਾਣੀ ਖੜਾ ਵਾ। ਤਕਰੀਬਨ ਲੋਕਾਂ ਦੇ ਭਾਂਡੇ ਕਾਲੇ ਹੋ ਰਹੇ ਪਏ ਇਸ ਪਾਣੀ ਦੇ ਨਾਲ। ਕੈਂਸਰ ਜਿਹੜੇ ਤਕਰੀਬਨ ਸਾਡੇ ਪਿੰਡ ਦੇ ਵਿੱਚ ਦੋ ਮਰੀਜ਼ ਜਿਹੜੇ ਹਰ ਟਾਈਮ ਕੈਂਸਰ ਦੇ ਰਹਿ ਰਹੇ ਆ।
ਡੇਂਗੂ ਪੈਦਾ ਹੋ ਜਾਣਾ ਲੋਕਾਂ ਨੂੰ,
ਜਿਹੜੀ ਮੇਨ ਮੁਸ਼ਕਲਾਂ ਜਿਹੜੀਆਂ ਸਾਡੇ ਪਿੰਡ ਦੀਆਂ।
ਅੱਜ ਕੋਈ ਧਾਰਮਿਕ ਸਥਾਨ ਅਨਾਉਂਸਮੈਂਟ ਵੀ
ਬਹੁਤ ਮੰਦੀ ਹਾਲ ਦਾ ਪਿੰਡ ਗੁਰੂ ਖੈੜੇ।
ਹਾਂਜੀ, ਛੱਪੜ ਦਾ ਪਾਣੀ ਜ਼ਿਆਦਾ ਓਵਰਫਲੋ ਹੋਣ ਕਰਕੇ ਲਾਗੇ ਖੇਤਾਂ 'ਚ ਪੈ ਰਿਹਾ, ਲੋਕਾਂ ਦੇ ਘਰਾਂ 'ਚ ਜਾ ਰਿਹਾ। ਅੱਜ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕੀਤੀ ਗਈ ਵੀ ਹਰ ਜਿਹੜਾ ਵਿਅਕਤੀ ਇਸ ਚੀਜ਼ ਨੂੰ ਥੋੜ੍ਹਾ ਸਮਝੇ ਤੇ ਪਾਣੀ ਥੋੜ੍ਹਾ ਘੱਟ ਵਰਤਿਆ ਜਾਵੇ। ਜਿੰਨਾ ਪਾਣੀ ਘੱਟ ਵਰਤਿਆ ਜਾਏਗਾ, ਉਹ ਛੱਪੜ ਦਾ ਉਨਾ ਪਾਣੀ ਥੋੜ੍ਹਾ ਬਹੁਤਾ ਜਿਹੜਾ ਕੰਟਰੋਲ ਹੋਵੇ।
ਲੱਗਦਾ ਕਿ ਕੀ ਹੱਲ ਕਰਾ ਲਓ?
ਤਕਰੀਬਨ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਇਸ ਬਾਰੇ ਕੁਝ ਨਾ ਕੁਝ ਫੰਡ ਦਿੱਤਾ ਜਾਵੇ ਜਿਹਦੇ ਨਾਲ ਸਾਡਾ ਹੱਲ ਹੋ ਸਕੇ।
ਹੈਂ
ਕੀ ਦੇ ਵਿਕਾਸ ਦਾ ਹੀ ਬੋਲਣਾ ਸੀ ਬਸ। ਕੀ ਨਾਮ ਹੈ ਜੀ?
ਤਾਰੂ ਸਿੰਘ ਜੀ।
ਤਾਰੂ ਜੀ, ਕੀ ਮੁਸ਼ਕਲ ਆ ਰਹੀ ਹੈ ਇਸ ਛੱਪੜ ਦੀ?
ਵੇਖੋ ਜੀ, ਮੁਸ਼ਕਲ ਤੇ ਇਹ ਕਾਫੀ ਸਮੇਂ ਤੋਂ, ਕਾਂਗਰਸ ਸਰਕਾਰ ਵੇਲੇ ਵੀ, ਅਕਾਲੀਆਂ ਸਰਕਾਰ ਵੇਲੇ, ਹੁਣ ਝਾੜੂ ਪਾਰਟੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਆ। ਤੇ ਤੁਸੀਂ ਹਾਲਾਤ ਵੇਖ ਸਕਦੇ ਹੋ, ਤੁਸੀਂ ਕੈਮਰੇ ਨਾਲ ਵਿਜ਼ਿਟ ਕਰ ਆਏ ਹੋ ਵੀ ਜਿਹੜਾ ਪਾਣੀ ਹੈ ਛੱਪੜ ਦਾ ਲੋਕਾਂ ਦੇ ਘਰਾਂ ਤੱਕ ਵੜ ਗਿਆ। ਆਹ ਸਾਹਮਣੇ ਸਾਡਾ ਸਕੂਲ ਆ, ਇੱਥੇ ਬੱਚੇ ਪੜ੍ਹਨ ਆਉਂਦੇ ਆ, ਬਿਮਾਰੀਆਂ ਇੱਥੇ ਜਿਹੜਾ ਪਿੰਡ ਦੇ ਜ਼ੋਰ ਪਾ ਰਹੀਆਂ ਨੇ। ਉਹ ਸਾਹਮਣੇ ਲੱਗ ਲੱਗ ਛੱਪੜ ਦੇ ਕੰਢਿਆਂ ਤੇ ਘਰ ਆ, ਇਹਨਾਂ ਦੇ ਨਾ ਤੇ ਪਾਣੀ ਪੀਣ ਯੋਗ ਰਿਹਾ, ਨਾ ਇਹ ਨਹਾਉਣ ਯੋਗ ਰਿਹਾ, ਨਾ ਕੱਪੜੇ ਧੋਣ ਯੋਗ ਰਿਹਾ। ਪਰ ਕਿਸੇ ਵੀ ਸਰਕਾਰ ਦਾ ਜਿਹੜਾ ਧਿਆਨ ਆ ਇਸ ਪਾਸੇ ਨਹੀਂ ਆ ਰਿਹਾ।
ਕੀ ਕੀਤਾ ਮੌਕੇ ਦੀ ਸਰਪੰਚ ਨੇ?
ਮੌਕੇ ਦੇ ਸਰਪੰਚ ਸਾਡਾ ਜੋਗਾ ਸਿੰਘ ਆ, ਜਿੱਤੇ ਹੁਣੀ ਬਣੇ ਆ, ਤੇ ਅਜੇ ਤੇ ਇਹਨਾਂ ਵਿਚਾਰਿਆਂ ਨੂੰ ਨਾ ਕੋਈ ਗ੍ਰਾਂਟ ਆ ਤੇ ਨਾ ਕੁਝ ਮਿਲ ਰਿਹਾ। ਸਰਕਾਰ ਦਾ ਕੋਈ ਧਿਆਨ ਨਹੀਂ ਇੱਧਰ। ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ, ਆਪਣੇ ਹਲਕਾ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੇ ਪਿੰਡ ਨੂੰ ਇੱਕ ਵਿਸ਼ੇਸ਼ ਗ੍ਰਾਂਟ ਦਿੱਤੀ ਜਾਵੇ ਜਿਹੜਾ ਸਾਡੇ ਛੱਪੜ ਦੇ ਪਾਣੀ ਦਾ ਹੱਲ ਹੋ ਸਕੇ।
ਅੱਜ ਤੇ ਕਹਿੰਦੇ ਵੀ ਅਹ, ਪਿੰਡ ਵਾਸੀਆਂ ਇਕੱਠੇ ਹੋ ਕੇ ਧਾਰਮਿਕ ਸਥਾਨ ਗੁਰਦੁਆਰਾ ਸਾਹਿਬ ਪਹੁੰਚ ਕੇ ਤੇ ਅਨਾਉਂਸਮੈਂਟ ਵੀ ਕੀਤੀ ਹੈ।
ਹਾਂਜੀ, ਕੀਤੀ ਹੈ ਜੀ, ਕਿ ਅਨਾਉਂਸਮੈਂਟ ਤੇ ਇਹੀ ਕੀਤੀ ਹੈ, ਲੋਕਾਂ ਨੂੰ ਅਪੀਲ ਕੀਤੀ ਹੈ ਵੀ ਪਾਣੀ ਘੱਟ ਚਲਾਓ, ਮੋਟਰਾਂ ਘੱਟ ਚਲਾਓ, ਤਾਂ ਜੋ ਛੱਪੜ ਜਾਂ ਨੱਕੋ ਨੱਕ ਹੋਇਆ ਕੁਝ ਨਾ ਕੋਈ ਪਾਣੀ ਘੱਟ ਸਕੇ ਤੇ ਲੋਕਾਂ ਨੂੰ ਤੰਗੀ ਦੀ ਪਰੇਸ਼ਾਨੀ ਜਿਹੜੀ ਨਾ ਕਿ ਸਾਹਮਣੇ ਆਵੇ। ਹੁਣ ਤੁਸੀਂ ਆ ਸਾਹਮਣੇ ਵੇਖ ਸਕਦੇ ਲੋਕ ਪਾਣੀ ਦੇ ਵਿੱਚੋਂ ਦੀ ਲੰਘ ਰਹੇ ਆ, ਗਲੀਆਂ ਦੇ ਵਿੱਚ ਵੀ ਪਿੱਛੇ ਪਾਣੀ ਚੱਲ ਰਿਹਾ। ਸਾਡੀ ਅਪੀਲ ਹੀ ਹੈ ਜੀ ਸਰਕਾਰ ਤੱਕ ਕਿ ਸਾਡੀ ਜਿਹੜੀ ਇਹ ਹੱਲ ਜਿਹੜਾ ਇਸ ਦਾ ਕੀਤਾ ਜਾਵੇ।